ਪੰਜਾਹ ਹਜ਼ਾਰ ਦੀ ਸਹਾਇਤਾ ਦਿੱਤੀ ਵੈਦ ਸਾਹਿਬ ਵੱਲੋਂ, ਚੰਨੀ ਜੀ ਵੱਲੋਂ, ਸਰਕਾਰ ਵੱਲੋਂ ਆਈ ਹੈ। ਅਸੀਂ ਉਹਨਾਂ ਦੇ ਕੋਟਨ ਕੋਟ ਧੰਨਵਾਦੀ ਹਾਂ।
ਸਰ, ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡਾ karja maaf ਕਰ ਦਿੱਤਾ।
ਇਹਨਾਂ ਦੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਜਿਹੜਾ ਮੁਆਫੀ ਕੀਤਾ ਹੈ। ਤਕਰੀਬਨ ਟੋਟਲ ਅਮਾਉਂਟ ਜਿਹੜੀ ਹੈਗੀ ਹੈ ਇਹ ਵੀਹ ਕਰੋੜ ਤੇ ਅਠਾਨਵੇਂ ਲੱਖ ਰੁਪਏ। ਜੇ ਕਿਸੇ ਪਛੜੀਆਂ ਸ਼੍ਰੇਣੀਆਂ ਦਾ, ਸ਼ਡਿਊਲਡ ਕਾਸਟ ਪਰਿਵਾਰਾਂ ਦਾ ਤੇ ਜੇ ਕਿਸੇ ਪਾਰਟੀ ਨੇ ਸਾਂਭ ਸੰਭਾਲ ਕੀਤੀ ਹੈ ਤਾਂ ਉਹ ਕਾਂਗਰਸ ਨੇ ਕੀਤੀ। ਕਾਂਗਰਸ ਬਹੁਤ ਸਟਰੋਂਗ ਹੈ, ਇੱਕ ਬੰਦੇ ਦੇ ਜਾਣ ਨਾਲ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਂਦਾ। ਅੱਜ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਮੀਡੀਆ ਦੇ ਥਰੂ ਸਰਦਾਰ charanjit singh channi, ਜਿਹੜੇ ਸਾਡੇ ਪੰਜਾਬ ਦੇ ਸਭ ਤੋਂ ਵੱਧ ਪੜ੍ਹੇ ਲਿਖੇ ਮੁੱਖ ਮੰਤਰੀ ਨੇ, ਉਹਨਾਂ ਦਾ ਧੰਨਵਾਦ ਕਰਨਾ ਚਾਹੁੰਦਾ। ਸਾਡੀ ਇੱਕ ਆਰਗੇਨਾਈਜੇਸ਼ਨ ਹੈ ਪੰਜਾਬ ਪਛੜੀਆਂ ਸ਼੍ਰੇਣੀਆਂ ਭੌਂ ਵਿਕਾਸ ਅਤੇ ਵਿੱਤ ਕਮਿਸ਼ਨ ਕਾਰਪੋਰੇਸ਼ਨ, ਬੈਕਫਿੰਕੋ ਇਹਨੂੰ ਕਿਹਾ ਜਾਂਦਾ। ਇਹਨਾਂ ਜਿਹੜੇ ਸਾਡੇ ਲੋਕ ਸੀਗੇ, ਇਹਨਾਂ ਦੇ ਜਿਹੜੇ ਕਰਜ਼ੇ ਸੀ ਉਹ ਕਾਫੀ, ਮਤਲਬ ਕਿ ਬਹੁਤ ਜ਼ਿਆਦਾ ਵੱਡੇ ਕਰਜ਼ੇ ਨਹੀਂ ਕਿ ਗਰੀਬ ਪਰਿਵਾਰ ਨੇ ਸਾਡੇ, ਇਹਨਾਂ ਦੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਕਰਜ਼ਾ ਜਿਹੜਾ ਮੁਆਫੀ ਕੀਤਾ ਹੈ। ਤਕਰੀਬਨ ਟੋਟਲ ਅਮਾਉਂਟ ਜਿਹੜੀ ਹੈਗੀ ਹੈ ਇਹ ਵੀਹ ਕਰੋੜ ਤੇ ਅਠਾਨਵੇਂ ਲੱਖ ਰੁਪਏ, ਜਿਹਦੇ ਵਿੱਚੋਂ ਲੁਧਿਆਣਾ ਦੇ ਵਿੱਚ ਤਕਰੀਬਨ ਤਿੰਨ ਸੌ ਸੰਤਾਲੀ ਲਾਭਪਾਤਰੀਆਂ ਤੇ ਇੱਕ ਕਰੋੜ ਛਪੰਜਾ ਲੱਖ ਦੀ ਲੁਧਿਆਣਾ ਡਿਸਟ੍ਰਿਕਟ ਮਾਫੀ ਹੋਈ ਹੈ। ਟੋਟਲ ਸਾਡੇ ਕੋਲੇ ਸੰਤਾਲੀ ਸੌ ਦੋ ਲਾਭਪਾਤਰੀਆਂ, ਤਕਰੀਬਨ ਵੀਹ ਕਰੋੜ ਅਠਾਨਵੇਂ ਲੱਖ ਦੀ ਜਿਹੜੀ ਅਮਾਉਂਟ ਹੈ ਉਹ ਪੰਜਾਬ ਸਰਕਾਰ ਨੇ ਮਾਫ ਕੀਤੀ ਹੈ। ਇਹ ਬਹੁਤ ਵੱਡਾ ਸਟੈਪ ਹੈ ਕਿਉਂਕਿ ਸੁਸਾਇਟੀ ਦਾ ਜਿਹੜਾ ਸਾਡਾ ਹਰ ਵਰਗ ਹੈ, ਅਸੀਂ ਕੋਸ਼ਿਸ਼ ਕੀਤੀ ਹੈ ਕਾਂਗਰਸ ਨੇ, ਸਰਦਾਰ charanjit singh channi ਹੋਰਾਂ ਨੇ ਕਿ ਹਾਂ, ਇੱਥੇ ਮੈਂ ਇੱਕ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਦਾ ਜ਼ਿਕਰ ਜ਼ਰੂਰ ਕਰਨਾ ਚਾਹੂੰਗਾ ਕਿ ਜਦੋਂ ਇਹ ਸਾਰਾ ਸਿਸਟਮ ਚੱਲ ਰਿਹਾ ਸੀ ਤੇ ਮੇਰੀ ਡਿਊਟੀ ਲੱਗੀ ਸੀ ਤੇ ਸਾਡੇ ਜਿਹੜੇ Food and Civil Supply Minister ਹੈ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ, ਉਹਨਾਂ ਨੇ ਬਕਾਇਦਾ ਪੂਰਾ ਇੰਟਰਸਟ ਲੈ ਕੇ ਇਹ ਜਿਹੜਾ ਸਾਡਾ ਸਕੀਮ ਹੈ ਇਹਨੂੰ ਨੇਪਰੇ ਚਾੜ੍ਹਿਆ। ਤੇ ਇਸ ਕਰਕੇ ਮੈਂ ਧੰਨਵਾਦੀ ਹਾਂ ਸਰਦਾਰ charanjit singh channi ਜੀ ਦਾ ਵੀ, ਬਾਕੀ ਅੰਟਾਇਰ ਕਾਂਗਰਸ ਦਾ। ਕਾਂਗਰਸ ਨੇ ਇੱਕ, ਮੈਂ ਤਾਂ ਕਹੂੰਗਾ ਕਲਚਰ ਹੀ ਹੈ ਕਿ ਜੇ ਠੀਕ ਹੈ ਸਰਕਾਰਾਂ ਆਈਆਂ ਹਿੰਦੁਸਤਾਨ ਦੇ ਵਿੱਚ ਬਦਲੀਆਂ, ਲੇਕਿਨ ਜੇ ਕਿਸੇ ਪਛੜੀਆਂ ਸ਼੍ਰੇਣੀਆਂ ਦਾ, ਸ਼ਡਿਊਲਡ ਕਾਸਟ ਪਰਿਵਾਰਾਂ ਦਾ ਤੇ ਜੇ ਕਿਸੇ ਆਪਣਾ ਮਾਈਨੋਰਿਟੀਜ਼ ਦਾ ਤੇ ਜੇ ਕਿਸੇ ਪਾਰਟੀ ਨੇ ਸਾਂਭ ਸੰਭਾਲ ਕੀਤੀ ਹੈ ਤਾਂ ਉਹ ਕਾਂਗਰਸ ਨੇ ਕੀਤੀ ਹੈ। ਸਾਰੇ ਹਿੰਦੁਸਤਾਨ ਦੀ ਗੱਲ ਦੱਸਦਾ।
ਸਰ, ਕੁਝ ਲੋਕ ਇਹ ਕਹਿ ਰਹੇ ਨੇ ਕਿ ਕਰਜ਼ਾ ਸਾਡਾ ਲੱਖ ਵੀ ਹੈ, ਪੰਜਾਹ ਹਜ਼ਾਰ ਤੋਂ ਉੱਪਰ ਵੀ ਹੈ।
ਦੇਖੋ ਦੇਖੋ ਇਸ ਤਰ੍ਹਾਂ ਆ ਕਿ ਕਰਜ਼ਾ ਜ਼ਿਆਦਾ ਵੀ ਹੋ ਸਕਦਾ। ਇਹ ਜਿ ਜਿਸ ਹਿਸਾਬ ਨਾਲ ਸਾਡੀ ਫਾਈਨੈਂਸ਼ੀਅਲ ਪੋਜੀਸ਼ਨ ਹੈ ਉਸ ਹਿਸਾਬ ਨਾਲ ਇਹ ਬਹੁਤ ਵੱਡਾ ਸਟੈਪ ਹੈ। ਵੀਹ ਕਰੋੜ ਅਠਾਨਵੇਂ ਲੱਖ ਰੁਪਇਆ ਮਾਫ ਕਰ ਦੇਣਾ ਕੋਈ ਛੋਟੀ ਜਿਹੀ ਗੱਲ ਨਹੀਂ। ਇਹਨਾਂ ਨੇ ਮੇਰੇ ਕੋਲੇ ਅੱਜ ਡਿਮਾਂਡ ਰੱਖੀ ਹੈ ਕਿ ਕਈਆਂ ਦਾ ਇੱਕ ਲੱਖ ਰੁਪਏ ਦਾ ਕਰਜ਼ਾ, ਕਿਸੇ ਦਾ ਨੱਬੇ ਲੱਖ ਨੱਬੇ ਹਜ਼ਾਰ ਦਾ, ਕਿਸੇ ਦਾ ਬਾਨਵੇਂ ਹਜ਼ਾਰ ਦਾ। ਉਹ ਮੈਂ ਇਹਨਾਂ ਨੂੰ ਪੂਰਾ ਭਰੋਸਾ ਦਿੱਤਾ ਕਿ ਅਸੀਂ ਗਵਰਨਮੈਂਟ ਨਾਲ ਟੇਕ ਅਪ ਕਰਾਂਗੇ। ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਭਾਰਤ ਭੂਸ਼ਣ ਆਸ਼ੂ ਜੀ ਨਾਲ ਟੇਕ ਅਪ ਕਰੂੰਗਾ, ਉਹਨਾਂ ਨੂੰ ਬੇਨਤੀ ਕਰੂੰਗਾ ਕਿਉਂਕਿ ਇਸ ਇਸ਼ੂ 'ਤੇ ਉਹਨਾਂ ਨੇ ਸਾਡੀ ਬਹੁਤ ਮਦਦ ਕੀਤੀ ਹੈ।
ਵੈਦ ਸਾਹਿਬ, ਬਹੁਤ ਅੱਛੀ ਗੱਲ ਹੈ। ਨਹੀਂ ਸੀਗਾ ਇਹਨਾਂ ਨੇ।
ਦੇਖੋ, ਇਸ ਤਰ੍ਹਾਂ ਆ, ਜਿਹੜਾ ਕਾਨੂੰਨ ਆ ਨਾ, ਕਾਨੂੰਨ ਆਪਣੀ ਰਫ਼ਤਾਰ ਨਾਲ ਚੱਲਦਾ ਹੈ। ਡਿਸੀਜਨ ਕੋਈ ਲੇਟ ਫੇਟ ਹੋ ਜਾਂਦੇ ਨੇ, ਲੇਕਿਨ ਜੋ ਵੀ ਕਾਰਵਾਈ ਪੰਜਾਬ ਸਰਕਾਰ ਨੇ ਕੀਤੀ ਹੈ, ਉਹ ਕਾਨੂੰਨ ਦੇ ਮੁਤਾਬਕ ਕੀਤੀ ਹੈ। ਅੱਗੇ ਵੀ ਕਾਨੂੰਨ ਦੇ ਮੁਤਾਬਕ ਹੀ ਹੋਏਗੀ।
ਸਰ, ਬਦਲਾਖੋਰੀ ਦੀ ਰਾਜਨੀਤੀ ਕਹਿ ਰਹੇ ਨੇ।
ਨਹੀਂ, ਬਦਲਾਖੋਰੀ ਦੀ ਰਾਜਨੀਤੀ ਕਿਉਂ ਆ? ਤਾਂ ਤੁਹਾਡੇ ਸਾਰਾ ਕੁਝ ਸਾਹਮਣੇ ਹੀ ਹੈ। ਕੋਈ ਲੁਕੋ ਛੁਪੋ ਵਾਲੀ ਤਾਂ ਗੱਲ ਹੀ ਨਹੀਂ। ਕੋਈ ਗੱਲ ਲੁਕੋ ਕੇ ਤਾਂ ਕੀਤੀ ਨਹੀਂ ਗਈ ਵੀ ਲੁਕੋ ਕੇ ਰੱਖੀ ਹੈ। ਸੋ ਕੋਈ ਬਦਲਾਖੋਰੀ ਵਾਲੀ ਰਾਜਨੀਤੀ ਨਹੀਂ ਹੈ। ਜੋ ਵੀ ਕਾਰਵਾਈ ਪੰਜਾਬ ਸਰਕਾਰ ਵੱਲੋਂ ਕੀਤੀ ਗਈ, ਉਹ ਬਿਲਕੁਲ ਠੀਕ ਕੀਤੀ ਗਈ।
ਓਕੇ।
ਦੇਖੋ, ਇਹਦੇ 'ਚ ਕੋਈ ਦੋ ਰਾਵਾਂ ਨਹੀਂ, ਸਾਡੇ ਸਾਹਮਣੇ ਹੈ। ਮੈਨੂੰ ਨਹੀਂ ਪਤਾ, ਨਾ ਮੇਰੀ ਰਾਣਾ ਜੀ ਨਾਲ ਗੱਲ ਹੋਈ ਹੈ ਕਿ ਉਹਨਾਂ ਦੇ ਕਿਹੋ ਜਿਹੇ ਸਰਕਮਸਟੈਂਸਸ ਬਣੇ, ਉਹ ਚਲੇ ਗਏ। ਮੇਰੇ ਮੁਤਾਬਕ ਤਾਂ ਜਾਣਾ ਨਹੀਂ ਚਾਹੀਦਾ। ਕਾਂਗਰਸ ਇੱਕ ਐਸੀ ਮਜ਼ਬੂਤ ਪਾਰਟੀ ਹੈ, ਬਹੁਤ ਮਜ਼ਬੂਤ ਪਾਰਟੀ ਹੈ ਕਾਂਗਰਸ। ਉਨ ਇਹ ਤਾਂ ਸਵਾਲ ਵੈਸੇ ਉਹਨਾਂ ਨੂੰ ਪੁੱਛਣਾ ਚਾਹੀਦਾ ਕਿ ਉਹਨਾਂ ਨੇ ਕਿਉਂ ਇਹ ਸਟੈਪ ਲਿਆ। ਮੈਂ ਉਹਨਾਂ ਦੀ ਹਾਲੇ ਇੰਟਰਵਿਊ ਵੀ ਨਹੀਂ ਸੁਣੀ, ਪਰ ਇਹੋ ਜਿਹਾ ਕੋਈ ਮਸਲਾ ਨਹੀਂ। ਕਾਂਗਰਸ ਬਹੁਤ ਸਟਰੋਂਗ ਹੈ। ਇੱਕ ਬੰਦੇ ਦੇ ਜਾਣ ਨਾਲ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਂਦਾ। ਆਹ ਕੱਲ੍ਹ ਮੈਂ ਕੱਲ੍ਹ ਦੀ ਨਿਊਜ਼ ਵੀ ਮੈਂ ਸੁਣ ਰਿਹਾ ਸੀ, ਜਿਹੜੀਆਂ ਕੁਝ ਫੇਕ ਨਿਊਜ਼ ਚੱਲ ਰਹੀਆਂ ਨੇ, ਉਹਨਾਂ ਤੋਂ ਵੀ ਸਾਡੇ ਲੋਕਾਂ ਨੂੰ ਬਚਣਾ ਚਾਹੀਦਾ।
ਠੀਕ ਹੈ, thank.
Sir Sukhdeep Kaur.
ਹਾਂਜੀ, ਜਿਹੜਾ ਅੱਜ ਸਰਟੀਫਿਕੇਟ ਮਿਲਿਆ ਜੀ?
ਸਰ, ਚੰਨੀ ਸਰਕਾਰ ਵੱਲੋਂ ਸਾਡਾ karja maaf ਕੀਤਾ ਗਿਆ ਵਾ ਪੰਜਾਹ ਹਜ਼ਾਰ ਰੁਪਇਆ, ਪੰਜਾਹ ਹਜ਼ਾਰ।
ਕਾਹਦਾ ਕਰਜ਼ਾ ਸੀ?
ਸਰ, ਕਰਜ਼ਾ ਲਿਆ ਸੀ ਪਹਿਲਾਂ। ਹਾਂਜੀ ਸਰ, ਅਸੀਂ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਸਾਡਾ ਕਰਜ਼ਾ ਮਾਫ ਕਰ ਦਿੱਤਾ।
ਜਿੱਥੇ ਉਹਨਾਂ ਨੇ ਬਿਜਲੀ ਦੇ ਬਿੱਲ ਮਾਫ ਕਰਕੇ, ਜਿੱਥੇ ਉਹਨਾਂ ਨੇ ਨਾਲ ਇਸ ਪਾਸੇ ਵੀ ਸਾਨੂੰ ਸਹਾਇਤਾ ਦਿੱਤੀ ਹੈ, ਪਰ ਇਹ ਥੋੜ੍ਹੀ ਜਿਹੀ ਕੁ ਜਿੱਦਾਂ ਕਿ ਪੰਜਾਹ ਹਜ਼ਾਰ ਦੀ ਸਹਾਇਤਾ ਦਿੱਤੀ ਵੈਦ ਸਾਹਿਬ ਵੱਲੋਂ, ਚੰਨੀ ਜੀ ਵੱਲੋਂ, ਸਰਕਾਰ ਵੱਲੋਂ ਆਈ ਹੈ, ਅਸੀਂ ਉਹਨਾਂ ਦੇ ਕੋਟਨ ਕੋਟ ਧੰਨਵਾਦੀ ਹਾਂ। ਪਰ ਉਹਨਾਂ ਨੂੰ ਇਹ ਰਿਕੁਐਸਟ ਜ਼ਰੂਰ ਕਰਾਂਗੇ ਕਿ ਜਿੱਥੇ ਇੰਨੀ ਕੁ ਰਾਹਤ ਦਿੱਤੀ, ਥੋੜ੍ਹੀ ਰਾਹਤ ਹੋਰ ਦੇ ਦੇਣ ਅਤੇ ਜਿਹੜਾ ਪਛੜਿਆ ਹੋਇਆ ਸਮਾਜ ਹੈ, ਉਹ ਆਪਣੇ ਪੈਰਾਂ 'ਤੇ ਸਟੈਂਡ ਹੋ ਸਕਦਾ। ਸਾਨੂੰ ਕਾਰੋਬਾਰਾਂ ਵਿੱਚ ਜਿੱਥੇ ਵੈਦ ਸਾਹਿਬ ਸਾਡਾ ਤੁਸੀਂ ਇਹ ਮਾਫ ਕਰਕੇ ਸਾਨੂੰ ਥੋੜ੍ਹੀ ਜਿਹੀ ਸਹਾਇਤਾ ਦਿੱਤੀ ਹੈ, ਅਸੀਂ ਤੁਹਾਡੇ ਅੱਗੇ ਇਹ ਜ਼ਰੂਰ ਬੇਨਤੀ ਕਰਾਂਗੇ ਕਿ ਦੁਬਾਰਾ ਜਿਨ੍ਹਾਂ ਦਾ ਰਿਕਾਰਡ ਥੋੜ੍ਹਾ ਖਰਾਬ ਹੋਇਆ ਸੀ ਕਿਸੇ ਕਾਰਨਾਂ ਕਰਕੇ, ਉਹਨਾਂ ਨੂੰ ਦੁਬਾਰਾ ਸਰਕਾਰ ਇਹ ਸਹੂਲਤਾਂ ਦੇਵੇ ਤਾਂ ਕਿ ਅਸੀਂ ਦੁਬਾਰਾ ਆਪਣੀ ਕਾਮਯਾਬੀ ਕਰਨ 'ਚ ਕਾਮਯਾਬ ਹੋਈਏ।
ਮੇਵਾ ਸਿੰਘ ਪੁੱਤਰ ਧਰਮ ਸਿੰਘ ਨਿਵਾਸੀ ਮੰਗਲੀ।